ਜਿਹੜਾ ਅਕਾਲੀ ਸ਼ਬਦ ਹੈ, ਬਹੁਤ ਸੋਹਣਾ ਔਰ ਬਹੁਤ ਸਹੀ ਤਰੀਕੇ ਨਾਲ ਸਿਰਜਿਆ ਹੋਇਆ ਸਾਡੇ ਬਜ਼ੁਰਗਾਂ ਦਾ। ਇੱਕ ਪਰਿਵਾਰਵਾਦ ਨੇ ਆਪਣੇ ਲਈ ਵਰਤ ਕੇ ਇਹਦੀ ਰੈਪੂਟੇਸ਼ਨ ਬਹੁਤ ਖਤਮ ਕਰ ਦਿੱਤੀ ਹੈ। ਐਸਜੀਪੀਸੀ ਦੀਆਂ ਚੋਣਾਂ ਨਹੀਂ ਹੋਈਆਂ, 14 ਸਾਲ ਦੇ ਲਗਭਗ ਹੋ ਗਏ ਨੇ। ਜਦ ਪਾਰਲੀਮੈਂਟ ਦੀਆਂ ਹੋ ਸਕਦੀਆਂ, ਵਿਧਾਨ ਸਭਾ ਦੀਆਂ ਹੋ ਸਕਦੀਆਂ, ਤਾਂ ਸਿੱਖ ਪਾਰਲੀਮੈਂਟ ਦੀਆਂ ਕਿਉਂ ਨਹੀਂ ਹੋ ਰਹੀਆਂ? ਜਿਹੜਾ ਪੰਜਾਬ ਦਾ ਵਿਰਸਾ ਹੈ, ਇਹਨੂੰ ਪੰਜਾਬ ਦੀ ਧਰਤੀ ਨਾਲ ਜੋੜਿਆ ਜਾਊਗਾ ਔਰ ਨਸ਼ਿਆਂ ਤੋਂ ਰਹਿਤ ਕੀਤਾ ਜਾਏਗਾ, ਜੋ ਵਹੀਰ ਕੱਢ ਕੇ ਭਾਈ ਅੰਮ੍ਰਿਤਪਾਲ ਸਿੰਘ ਕਰ ਰਹੇ ਸੀ। ਇਹਨਾਂ ਨੂੰ ਇਹ ਦੇਖ ਲੈਣਾ ਚਾਹੀਦਾ ਵੀ ਰਾਮ ਮੰਦਿਰ ਬਣਾ ਕੇ ਉੱਥੋਂ ਇਹਨਾਂ ਦੇ ਪੀਐਮ ਦੇ ਕੀ ਹਾਲਾਤ ਹੋਏ ਨੇ। ਬੀਜੇਪੀ ਸਰਕਾਰ ਔਰ ਝਾੜੂ ਦੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਵਾਲੀ ਦੋਵੇਂ ਮਿਲ ਕੇ ਕਿਸਾਨਾਂ ਨੂੰ ਹਰਾਸਮੈਂਟ ਕਰ ਰਹੇ ਨੇ। ਇਹਨਾਂ ਦਾ ਮਸਲਾ ਤਾਂ ਇੱਕ ਹੀ ਹੈ, ਹੁਣ ਹੱਲ ਤਾਂ ਹੋਏਗਾ ਜੇ ਵਧੀਆ ਸੋਚ ਵਾਲੇ ਬੰਦੇ ਆਉਣਗੇ।
ChardiklaTimeTV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ Akali Dal ਦੀ ਗੱਲ ਕੀਤੀ ਜਾਵੇ ਤਾਂ Akali Dal ਜਿਹੜਾ ਲਗਾਤਾਰ ਦੋ ਫਾੜ ਹੁੰਦਾ ਨਜ਼ਰ ਆ ਰਿਹਾ, ਕਿਉਂਕਿ Akali Dal ਨੂੰ ਬਚਾਉਣ ਦੇ ਲਈ ਬੇਸ਼ੱਕ ਵੱਡੇ ਪੱਧਰ ਤੇ ਜਿਹੜਾ ਰਾਜਨੀਤਿਕ ਪਾਰਟੀਆਂ ਨੇ ਜਾਂ ਸਮਾਜਿਕ ਜਥੇਬੰਦੀਆਂ ਨੇ ਤਾਂ ਉਹ ਕਹਿ ਰਹੀਆਂ ਨੇ ਕਿ ਪੰਜਾਬ ਦੇ ਵਿੱਚ Akali Dal ਜ਼ਰੂਰ ਹੋਣਾ ਚਾਹੀਦਾ। ਜੇਕਰ ਇੱਕ Akali Dal ਵਾਰਿਸ ਪੰਜਾਬ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਵੱਲੋਂ ਪਿਛਲੇ ਲੰਬੇ ਸਮੇਂ ਦੇ ਵਿੱਚ ਚੰਗੇ ਜਿਹੜੇ ਕਾਰਜ ਕੀਤੇ ਗਏ ਨੇ, ਤਾਂ ਦੋ ਜਿਹੜੇ ਐਮਪੀ ਨੇ ਪੰਜਾਬ ਦੇ ਵਿੱਚ ਸਥਾਪਿਤ ਕਰਤੇ ਨੇ, ਯਾਨੀ ਕਿ ਲੋਕਾਂ ਨੇ ਚੰਗਾ ਜਿਹੜਾ ਫਤਵਾ ਉਹ ਪੰਜਾਬ ਦੇ ਵਿੱਚ ਦਿੱਤਾ। ਤਾਂ ਖਾਸ ਤੌਰ ਤੇ ਜੇਕਰ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਵਿੱਚ ਸਮਾਗਮ ਜਿਹੜੇ ਨੇ ਉਹ ਇਹਨਾਂ ਪਾਰਟੀਆਂ ਵੱਲੋਂ, ਯਾਨੀ ਕਿ ਵਾਰਿਸ ਪੰਜਾਬ ਪਾਰਟੀ ਵੱਲੋਂ ਜਿਹੜੇ ਉਲੀਕੇ ਜਾ ਰਹੇ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵੀ ਹੋਣੀ ਹੈ। ਪੰਜਾਬ ਦੇ ਅਨੇਕਾਂ ਮੁੱਦੇ ਨੇ, ਇਹ ਪਾਰਟੀ ਜਿਹੜਾ ਆਪਣੇ ਪੱਧਰ ਤੇ ਉਭਾਰੂਗੀ ਤੇ ਲੋਕਾਂ ਦੇ ਵਿੱਚ ਵਿਚਰੇਗੀ ਤੇ ਚੰਗਾ ਜਿਹੜਾ ਕੰਮਕਾਰ ਆ ਉਹ ਹੋਵੇਗਾ। ਪਟਿਆਲਾ ਜ਼ਿਲ੍ਹੇ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਵੀ ਸਮਾਗਮ ਜਿਹੜੇ ਉਲੀਕੇ ਗਏ ਨੇ, ਤਾਂ ਕਿਹੜੀ ਜਗ੍ਹਾ ਤੇ ਸਮਾਗਮ ਉਲੀਕਿਆ ਗਿਆ, ਇਸ ਸਮਾਗਮ ਦੇ ਵਿੱਚ ਕਿਹੜੇ ਕਿਹੜੇ ਲੋਕ ਪਹੁੰਚਣਗੇ, ਮਕਸਦ ਕੀ ਹੈ, ਇਹ ਅਸੀਂ ਸਾਰੀ ਜਿਹੜੀ ਗੱਲਬਾਤ ਹੈ ਅੱਜ ਖਾਸ ਤੌਰ ਤੇ ਭੂਪਿੰਦਰ ਸਿੰਘ ਮਸੀਹੰਗੜ ਕਿਸਾਨ ਆਗੂ ਵੀ ਨੇ, ਜਥੇਬੰਦੀ ਦੇ ਨਾਲ ਜੁੜੇ ਵੀ ਹੋਏ ਨੇ ਤੇ ਨਾਲ ਹੀ ਵੱਖ-ਵੱਖ ਮਸਲਿਆਂ ਨੂੰ ਲੈ ਕੇ ਜਿਹੜਾ ਗੱਲਬਾਤ ਵੀ ਕਰਦੇ ਰਹਿੰਦੇ ਨੇ। ਸੋ ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਸਾਰੀ ਟੀਮ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਭਾਜੀ ਸਾਰਿਆਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਕੀ ਪ੍ਰੋਗਰਾਮ ਕੀ ਹੈ ਸਭ ਤੋਂ ਪਹਿਲਾਂ ਦੱਸੋ। Waris Punjab ਜਥੇਬੰਦੀ ਜਦੋਂ ਪੰਜਾਬ ਦੇ ਵਿੱਚ ਆਈ ਸੀ ਤਾਂ ਉਹਨਾਂ ਨੇ ਕਿਹਾ ਸੀ ਪੰਜਾਬ ਦੇ ਵਿੱਚ ਅਨੇਕਾਂ ਕੰਮ ਕਰਾਂਗੇ, ਕਿਉਂਕਿ ਮੈਂ ਦੂਜੇ ਪਾਸੇ ਵੀ ਜ਼ਿਕਰ ਕਰ ਚੁੱਕਾ, ਸ਼੍ਰੋਮਣੀ ਜਿਹੜੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵੀ ਆ ਰਹੀ ਹੈ। ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ, ਕਿਹੜੀ ਜਗ੍ਹਾ ਤੇ ਉਲੀਕਿਆ ਗਿਆ, ਕੀ ਪ੍ਰੋਗਰਾਮ ਹੈ ਤੇ ਕੌਣ ਕੌਣ ਆ ਰਿਹਾ?
ਇਹ ਹਲਕਾ ਸਨੌਰ ਦਾ ਦੇਵੀਗੜ੍ਹ ਦੇ ਨਾਲ ਦੁੱਧਨ ਸਾਦਾ ਹੈ ਜੀ, ਦੁੱਧਨ ਸਾਦਾ ਤਹਿਸੀਲ ਹੈ ਸਾਡੀ। ਉੱਥੇ Rajasher Palace ਦੇ ਵਿੱਚ ਵਾਰਿਸ ਪੰਜਾਬ ਦੀ Senior leadership ਆ ਰਹੀ ਹੈ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਜੀ ਦੇ ਸਤਿਕਾਰਯੋਗ ਬਾਪੂ ਤਰਸੇਮ ਸਿੰਘ, ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਮਨਦੀਪ ਸਿੱਧੂ, ਦੀਪ ਸਿੱਧੂ ਦੇ ਭਰਾ ਸਰਬਜੀਤ ਸਿੰਘ ਖਾਲਸਾ, ਇਹ ਉੱਥੇ ਪਹੁੰਚ ਰਹੇ ਨੇ। ਜੋ ਮੌਕੇ ਦੀ ਸਥਿਤੀ ਹੈ, ਜੋ ਅੱਜ ਦੇ ਹਾਲਾਤ ਬਣੇ ਹੋਏ ਆ ਸਿੱਖ ਕੌਮ ਦੇ, ਉਹਨਾਂ ਦੇ ਉੱਪਰ ਇਲਾਕੇ ਦੀਆਂ ਸੰਗਤਾਂ ਦੇ ਨਾਲ ਉਹ ਵਿਚਾਰ ਕਰਨਗੇ ਤਾਂ ਕਿ ਆਉਣ ਵਾਲੀ ਜਿਹੜੀ ਰਣਨੀਤੀ ਹੈ ਉਹਦੇ ਨਾਲ ਸਮੇਂ ਮੁਤਾਬਕ ਚੱਲਿਆ ਜਾ ਸਕੇ, ਤਾਂ ਸੰਗਤ ਨੂੰ ਲਾਮਬੰਦ ਕੀਤਾ ਜਾਏਗਾ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਕੱਲ੍ਹ ਦਾ ਜਿਹੜਾ ਸਮਾਂ ਰੱਖਿਆ ਗਿਆ ਹੈ ਉਹਦੇ ਵਿੱਚ ਲੀਡਰਸ਼ਿਪ ਆਪਣੇ ਕੀ ਵਿਚਾਰ ਦੇਵੇਗੀ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਜਾਬ ਦੇ ਜਿਸ ਤਰ੍ਹਾਂ ਤੁਸੀਂ ਲਗਾਤਾਰ ਦੇਖ ਰਹੇ ਹੋ Akali Dal ਦਾ ਕੀ ਹਾਲ ਹੋ ਰਿਹਾ, ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਪੰਜਾਬ ਸਰਕਾਰ ਦੀ ਵੀ ਜਿਹੜਾ ਆਪਣੇ ਪੱਧਰ ਤੇ ਜਿਹੜੀ ਹੈ ਤੁਸੀਂ ਦੇਖਿਆ ਕੰਮਕਾਰ ਨੂੰ ਲੈ ਕੇ ਜਿਹੜਾ ਵਿਰੋਧੀ ਨਿਖੇਧੀ ਵੀ ਕਰ ਰਹੇ ਨੇ ਕਿਉਂਕਿ ਉਹਨਾਂ ਦਾ ਕੰਮ ਹੈ। ਇਹਨਾਂ ਪਾਰਟੀਆਂ ਵੱਲੋਂ ਜਿਹੜਾ ਕੀ ਕੰਮ ਕੀਤਾ ਜਾਵੇਗਾ, ਕੀ ਸੰਬੋਧਨ ਹੋਵੇਗਾ, ਕਿ ਲੋਕਾਂ ਨੂੰ ਕਿਸ ਤਰ੍ਹਾਂ ਜਾਗਰੂਕ ਕਰਨਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਡੇ ਨਾਲ ਜੁੜਨ?
ਦੇਖੋ ਜੀ, ਜਿਹੜਾ ਅਕਾਲੀ ਸ਼ਬਦ ਹੈ ਬਹੁਤ ਸੋਹਣਾ ਔਰ ਬਹੁਤ ਸਹੀ ਤਰੀਕੇ ਨਾਲ ਸਿਰਜਿਆ ਹੋਇਆ ਸਾਡੇ ਬਜ਼ੁਰਗਾਂ ਦਾ ਸ਼ਬਦ ਹੈ, ਪਰ ਇਹਨੂੰ ਕੁਝ ਇੱਕ ਪਰਿਵਾਰਵਾਦ ਨੇ ਆਪਣੇ ਲਈ ਵਰਤ ਕੇ ਇਹਦੀ ਰੈਪੂਟੇਸ਼ਨ ਬਹੁਤ ਖਤਮ ਕਰ ਦਿੱਤੀ ਹੈ। ਜੇ ਆਪਾਂ ਉਸ Akali Dal ਦਾ ਸ਼ਬਦ ਵੀ ਵਰਤਦੇ ਹਾਂ ਉਹਨਾਂ ਵਾਸਤੇ ਤਾਂ ਸਾਡੇ ਵਾਸਤੇ ਜ਼ੁਬਾਨ ਸਾਡੀ ਇਜਾਜ਼ਤ ਨਹੀਂ ਦਿੰਦੀ। ਪਰ ਅਸੀਂ ਗੱਲ ਕਰਦੇ ਹਾਂ ਆਪਣੀ ਜਥੇਬੰਦੀ ਦੀ, Akali Dal Waris Punjab De, ਜਿਨ੍ਹਾਂ ਨੂੰ ਅੱਜ ਸਮਾਂ ਮਿਲਿਆ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਤੋਂ, ਤਾਂ ਭਾਈ ਸਰਬਜੀਤ ਸਿੰਘ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਉੱਪਰ ਧੱਕਾ ਹੋ ਰਿਹਾ। ਖਾਲਸਾ ਪੰਥ ਨੇ, ਕੌਮ ਨੇ, ਪੰਜਾਬ ਦੀ ਅਵਾਮ ਨੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾ ਦਿੱਤਾ, ਪਰ ਉਹਨਾਂ ਨੂੰ ਭਾਰਤ ਸਰਕਾਰ ਫਿਰ ਵੀ ਛੱਡਣ ਲਈ ਤਿਆਰ ਨਹੀਂ, ਜਦ ਕਿ ਉਹਨਾਂ ਨੂੰ ਛੱਡਣਾ ਚਾਹੀਦਾ। ਉਹ ਆਪਣੇ ਹਲਕੇ ਦੀ ਗੱਲ ਕਰਨ, ਪਾਰਲੀਮੈਂਟ ਦੇ ਵਿੱਚ ਗੱਲ ਕਰਨ। ਠੀਕ ਹੈ ਜੀ, ਜੋ ਪਬਲਿਕ ਨੇ ਚੁਣਿਆ ਹੈ ਤਾਂ ਉਹ ਪਬਲਿਕ ਦੀ ਗੱਲ ਤਾਂ ਹੀ ਕਰਨ ਕਿ ਜੇ ਉਹਨਾਂ ਨੂੰ ਆਜ਼ਾਦ ਕੀਤਾ ਜਾਏ। ਇਸ ਕਰਕੇ ਸਿੱਖ ਕੌਮ ਨਾਲ ਬਹੁਤ ਧੱਕਾ ਹੋ ਰਿਹਾ, ਉਹ ਧਾਰਮਿਕ ਖੇਤਰ 'ਚ ਵੀ ਹੋ ਰਿਹਾ। ਪਿਛਲੇ ਕਾਫੀ ਸਮੇਂ ਤੋਂ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੋਈਆਂ, 14 ਸਾਲ ਦੇ ਲਗਭਗ ਹੋ ਗਏ ਨੇ। ਜਦ ਪਾਰਲੀਮੈਂਟ ਦੀਆਂ ਹੋ ਸਕਦੀਆਂ, ਵਿਧਾਨ ਸਭਾ ਦੀਆਂ ਹੋ ਸਕਦੀਆਂ, ਤਾਂ ਸਿੱਖ ਪਾਰਲੀਮੈਂਟ ਦੀਆਂ ਕਿਉਂ ਨਹੀਂ ਹੋ ਰਹੀਆਂ? ਸਿੱਖਾਂ ਨੂੰ ਪੰਜਾਬ ਦੇ ਵਿੱਚ ਕਿਉਂ ਦਬਾਇਆ ਜਾ ਰਿਹਾ?
ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਹੈ ਕਿ ਉੱਥੇ ਕਿਹੜੇ ਮੁੱਦੇ ਹੋਣਗੇ ਜਿਹੜੇ ਵਿਚਾਰੇ ਜਾਣਗੇ, ਜਾਂ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਹੈ, ਜਾਂ ਫਿਰ ਉਹਨਾਂ ਦੇ ਸਾਥੀ ਆਣਗੇ ਜਾਂ ਉਹਨਾਂ ਦੇ ਸਮਰਥਕ ਆਣਗੇ, ਕੀ ਮੁੱਦੇ ਉੱਥੇ ਹੋਣਗੇ?
ਵੇਖੋ ਜੀ, ਉੱਥੇ ਮੁੱਦੇ ਜਿਹੜੇ ਵੀ ਹੋਣਗੇ ਪੰਜਾਬ ਦੇ ਮੁੱਦੇ ਹੋਣਗੇ। ਪੰਜਾਬ ਦੇ ਮੁੱਦਿਆਂ ਦੇ ਵਿੱਚ ਪਹਿਲੇ ਤੌਰ ਤੇ ਜਿਹੜਾ ਬੇਰੁਜ਼ਗਾਰੀ ਹੈ, ਨਸ਼ਾ ਹੈ, ਇਹਦੀ ਪਹਿਲਾਂ ਗੱਲ ਕੀਤੀ ਜਾਏਗੀ। ਜਿਹੜਾ ਪੰਜਾਬ ਦਾ ਵਿਰਸਾ ਹੈ ਇਹਨੂੰ ਪੰਜਾਬ ਦੀ ਧਰਤੀ ਨਾਲ ਜੋੜਿਆ ਜਾਊਗਾ ਔਰ ਨਸ਼ਿਆਂ ਤੋਂ ਰਹਿਤ ਕੀਤਾ ਜਾਏਗਾ, ਜੋ ਵਹੀਰ ਕੱਢ ਕੇ ਭਾਈ ਅੰਮ੍ਰਿਤਪਾਲ ਸਿੰਘ ਕਰ ਰਹੇ ਸੀਗੇ, ਤਾਂ ਪੂਰਾ ਪੰਜਾਬ ਦੇ ਲੋਕ ਉਹਨਾਂ ਦਾ ਸਾਥ ਦੇ ਰਹੇ ਆ। ਸਾਡੇ ਜਿਹੜੇ ਮੁੱਦੇ ਹੋਣਗੇ ਉਹ ਸਿਰਫ ਪੰਜਾਬ ਨਾਲ, ਪੂਰੀ ਇਨਸਾਨੀਅਤ ਨਾਲ ਵਾਲੇ ਮੁੱਦੇ ਹੋਣਗੇ। ਹਰੇਕ ਇਨਸਾਨ ਦੀ ਗੱਲ ਹੋਏਗੀ ਉੱਥੇ, ਜਾਤ ਦੀ ਜਾਂ ਉਹਦੀ ਗੱਲ ਨਹੀਂ ਹੋਏਗੀ। ਉੱਥੇ ਇਨਸਾਨੀਅਤ ਦੇ ਮੁੱਦੇ ਹਰੇਕ ਹੱਲ ਹੋਣਗੇ, ਨਸ਼ੇ ਬੰਦ ਹੋਣਗੇ, ਬੇਰੁਜ਼ਗਾਰੀ ਬੰਦ ਹੋਏਗੀ, ਖਤਮ ਕੀਤੀ ਜਾਏਗੀ।
ਅਮਿਤ ਸ਼ਾਹ ਦਾ ਬਿਆਨ ਸੁਣਿਆ ਤੁਸੀਂ? ਅਮਿਤ ਸ਼ਾਹ ਨੇ ਜਿਹੜਾ ਬਿਆਨ ਦਿੱਤਾ ਹੈ, ਤੁਸੀਂ ਸੁਣਿਆ ਉਹਨੂੰ? ਉਹਨਾਂ ਨੇ ਪਤਾ ਕੀ ਗੱਲ ਕਹੀ ਹੈ? ਉਹਨਾਂ ਨੇ ਕਿਹਾ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਨਕਲ ਕਰਨਾ ਚਾਹੁੰਦੇ ਸੀ ਜਾਂ ਬਣਨਾ ਚਾਹੁੰਦੇ ਸੀ, ਉਹ ਅੱਜ ਜੇਲ੍ਹ ਦੇ ਵਿੱਚ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪਾਠ ਕਰ ਰਹੇ ਨੇ। ਇਸ ਸ਼ਬਦ ਨੂੰ ਜਾਂ ਇਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਦੇਖੋ ਜੀ, ਇੰਨੀ ਜ਼ਿੰਮੇਵਾਰ ਸੀਟਿੰਗ ਦੇ ਉੱਪਰ ਬਹਿ ਕੇ ਇਹੋ ਜਿਹੇ ਬਿਆਨ ਨੂੰ ਤਾਂ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਵੀ ਇਹੋ ਜਿਹਾ ਬਿਆਨ ਨਹੀਂ ਦੇਣਾ ਚਾਹੀਦਾ। ਗੁਰੂ ਦਾ ਸਿੱਖ ਤਾਂ ਪਾਠ ਕਰਦਾ, ਸਾਰੀ ਜਗ੍ਹਾ ਕਰਦਾ, ਕੋਈ ਦਿੱਕਤ ਨਹੀਂ ਜੇ ਉੱਥੇ ਬਹਿ ਕੇ ਵੀ ਕਰਦਾ, ਪਰ ਇਹ ਧੱਕੇਸ਼ਾਹੀ ਹੈ। ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੱਲ ਕਰੀਏ, ਉਹ ਮਾਨਵਵਾਦੀ ਸੋਚ ਤੇ ਸੀਗੇ। ਉਹਨਾਂ ਤੇ ਅੱਜ ਤੱਕ ਕੋਈ FIR ਨਹੀਂ ਹੈਗੀ। ਉਹਨਾਂ ਨੇ ਹਰੇਕ ਧਰਮ ਦਾ ਸਤਿਕਾਰ ਕੀਤਾ। ਉਹ ਜੋ ਮਤਲਬ ਕਿ ਨਸ਼ੇ ਦੇ ਸੌਦਾਗਰ ਨੇ ਜਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੇ ਸੀ ਜਾਂ ਕਿਸੇ ਧੱਕਾ ਕਰਨ ਵਾਲੇ ਸੀਗੇ, ਉਹ ਗੁਲਾਮੀ ਚੋਂ ਕੱਢ ਕੇ ਉਹ ਤਾਂ ਕਹਿੰਦੇ ਸੀ ਕਿ ਹਿੰਦੂ ਪੱਕਾ ਹਿੰਦੂ ਹੋਏ, ਮੁਸਲਮਾਨ ਪੱਕਾ ਮੁਸਲਮਾਨ ਹੋਏ, ਸਿੱਖ ਪੱਕਾ ਆਪਣੇ ਧਰਮ ਦੇ ਵਿੱਚ ਪੱਕਾ ਹੋਏ। ਉਹਨਾਂ ਦਾ ਕੋਈ ਇਹ ਨਹੀਂ, ਇਹ ਤਾਂ ਇੱਕ ਹਵਾ ਦੇ ਰਹੇ ਆ ਧਾਰਮਿਕ ਉਹਦੇ ਵਿੱਚ। ਠੀਕ ਹੈ ਜੀ, ਇਹਨਾਂ ਨੂੰ ਇਹ ਦੇਖ ਲੈਣਾ ਚਾਹੀਦਾ ਵੀ ਰਾਮ ਮੰਦਿਰ ਬਣਾ ਕੇ ਉੱਥੋਂ ਇਹਨਾਂ ਦੇ PM ਦੇ ਕੀ ਹਾਲਾਤ ਹੋਏ ਨੇ। ਠੀਕ ਹੈ, ਇਹ ਪੰਜਾਬ ਦੇ ਵਿੱਚ ਪੰਜਾਬ ਦਾ ਭਾਈਚਾਰਾ ਹੈ ਜਿਹੜਾ ਹਿੰਦੂ, ਸਿੱਖ, ਮੁਸਲਮਾਨ, ਅਸੀਂ ਸਾਰੇ ਇਕੱਠੇ ਆ, ਇੱਕ ਏਜੰਡੇ ਥੱਲੇ ਆ। ਸਾਨੂੰ ਧਰਮ ਦੀ ਰਾਜਨੀਤੀ 'ਚ ਪਾ ਕੇ ਲੜਾਇਆ ਨਾ ਜਾਏ। ਪੰਜਾਬ ਕਦੀ ਨਹੀਂ ਲੜਦਾ।
ਬਾਈ ਜੀ, ਤੁਸੀਂ ਗੱਲ ਕੀ ਆ, ਦੀਪ ਸਿੱਧੂ ਦੀ ਜਿਹੜੀ ਇਹ ਸੋਚ ਆ ਬੜੀ ਵੱਖਰੀ ਸੀ। ਬੇਸ਼ੱਕ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਦੀਪ ਸਿੱਧੂ ਦੇ, ਤਾਂ ਅੱਜ ਵੀ ਜਿਹੜਾ ਉਹਨਾਂ ਨੂੰ ਲੋਕ ਯਾਦ ਕਰ ਰਹੇ। ਤੁਸੀਂ ਵੀ ਜਿਹੜਾ ਇੱਕ ਜਿਹੜੀ ਮਿਲਣੀਆਂ ਰੱਖੀ ਗਈ ਹੈ ਜਿਹਦੇ ਵਿੱਚ ਲੋਕ ਪਹੁੰਚਣਗੇ, ਦੀਪ ਸਿੱਧੂ ਦੀ ਸੋਚ ਨੂੰ ਲੈ ਕੇ ਕੋਈ ਪ੍ਰੋਗਰਾਮ ਲਿਖਿਆ ਜਾ ਰਿਹਾ ਜਾਂ ਫਿਰ ਉਹਦਾ ਜਿਹੜਾ ਕੰਸੈਪਟ ਸੀ ਉਸ ਨੂੰ ਲੈ ਕੇ, ਜਾਂ ਫਿਰ ਲੋਕਾਂ ਨੂੰ ਕਿਵੇਂ ਕੰਸੈਪਟ ਜੋੜਿਆ ਜਾਵੇਗਾ? ਕਿਉਂਕਿ ਲੋਕ ਜਿਹੜੇ ਨੇ ਹੁਣ ਪਤਾ ਕੀ ਚਾਹ ਰਹੇ ਨੇ, ਕਹਿੰਦੇ ਸੀ ਦੋ MP ਦਾ ਬਣਾਦੇ ਸੀ, ਪਰ ਇੱਕ MP ਦਾ ਜਿਹੜਾ ਜੇਲ੍ਹ ਦੇ ਵਿੱਚ ਹੈ, ਕਿਉਂਕਿ ਲੋਕਾਂ ਦੇ ਵਿੱਚ ਵਿਚਰਿਆ ਨਹੀਂ। ਕਹਿੰਦਾ ਹੁਣ ਅਗਲੀ ਵਾਰੀ ਸ਼ਾਇਦ ਮੈਨੂੰ ਲੱਗਦਾ ਵੀ ਮੌਕਾ ਦੇਣ ਨਾ ਦੇਣ, ਲੋਕਾਂ ਦਾ ਫਤਵਾ ਹੈ। ਕੀ ਲੱਗਦਾ ਕਿ ਦੁਬਾਰਾ ਉਹ ਚਾਂਸ ਜਿਹੜਾ ਮਿਲ ਸਕਦਾ ਮੁੜ?
ਵੀਰ ਜੀ, ਦੀਪ ਸਿੱਧੂ ਦੇ ਤਾਂ ਇਦਾਂ ਹੀ ਹੈ ਵੀਰੇ, ਉਹ ਤੇ ਆਪਣੀ ਨੌਜਵਾਨੀ ਨੂੰ ਜਗਾ ਗਿਆ ਜੀ ਦੀਪ ਸਿੱਧੂ ਜੀ। ਇਹ ਉਹ ਤੇ ਵੇਖੋ ਦੀਪ ਸਿੱਧੂ ਦੇ ਸਾਰਿਆਂ ਦੇ ਦਿਲਾਂ ਦੇ ਵਿੱਚ ਵਸੇ ਹੋਏ ਨੇ ਜੀ। ਉਹਨਾਂ ਦੇ ਇਹੀ ਅਪੀਲ ਕਰਨਾ ਚਾਹੁੰਦੇ, ਭਾਈ ਦੀਪ ਸਿੱਧੂ ਦੇ ਭਰਾ ਆ ਰਹੇ ਨੇ ਜੀ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਆ ਰਹੇ ਨੇ, ਵੀ ਅਸੀਂ ਇਹੀ ਆਪਣੀ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਸਾਰੇ ਆਪਣੇ ਦੁੱਧਣ Rajasher ਪੈਲੇਸ ਦੇ ਵਿੱਚ ਵੀ ਕੱਲ੍ਹ ਨੂੰ 10:30 ਵਜੇ ਸਮਾਗਮ ਸਟਾਰਟ ਹੋ ਜਾਣਾ ਜੀ, 2:30 ਵਜੇ ਤੱਕ ਵੀ ਉੱਥੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਵੀ ਉੱਥੇ ਅਪੀਲ ਕਰਦੇ ਵੀ ਸਵੇਰੇ ਉੱਥੇ ਪਹੁੰਚਣ ਜੀ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਕੱਲ੍ਹ ਜਿਹੜਾ ਸਮਾਗਮ ਲਿਖਿਆ ਜਾਵੇਗਾ, ਕਿਉਂਕਿ ਦੂਜੇ ਪਾਸੇ ਜੇਕਰ ਗੱਲ ਕੀਤੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ NSA ਲੱਗੀ ਪਿਆ, ਬੇਸ਼ੱਕ ਉਹਨਾਂ ਦੇ ਸਾਥੀਆਂ ਨੂੰ ਪੰਜਾਬ ਦੀਆਂ ਜਿਹੜੇ ਆ ਲਿਆਂਦਾ ਗਿਆ ਜਾਂ ਜੇਲ੍ਹ ਦੇ ਵਿੱਚ ਡੱਕ ਦਿੱਤਾ ਗਿਆ, ਰਿਮਾਂਡ ਵੀ ਮਿਲਿਆ। ਕੀ ਲੱਗਦਾ ਇਸ ਤਰ੍ਹਾਂ ਸਰਕਾਰਾਂ ਦਾ ਵਰਤਈਆ ਵਿਵਹਾਰ ਕੀ ਸਮਝਦੇ ਹੋ?
ਇਹ ਭਾਜੀ ਬਹੁਤ ਹੀ ਗਲਤ ਇਹਨਾਂ ਦਾ ਵਿਵਹਾਰ ਹੈ ਜੀ, ਜਿਹੜਾ ਕਿ ਸਿੱਖ ਕੌਮ ਨੂੰ ਦਬਾਉਣ ਲਈ ਹਰੇਕ ਪ੍ਰਕਾਰ ਦਾ ਇਹਨਾਂ ਦਾ ਉਪਰਾਲਾ ਕਰਦੇ ਕਿ ਸਿੱਖ ਕੌਮ ਨੂੰ ਬਿਲਕੁਲ ਦਬਿਆ ਜਾਏ। ਉਹ ਕੋਈ ਵੀ ਤਰੀਕਾ ਇਹ ਛੱਡਣਾ ਨਹੀਂ ਚਾਹੁੰਦੇ ਹੈਗੇ, ਕਿਉਂਕਿ ਇਹ ਸਰਕਾਰਾਂ ਨੂੰ ਬਸ ਇੱਕ ਮੰਨ ਲਓ ਵੀ ਸਿੱਖਾਂ ਨਾਲ ਨਫ਼ਰਤ ਹੀ ਮੰਨ ਕੇ ਚੱਲੋ ਕਿ ਜੋ ਦਿਲੋਂ ਨਫ਼ਰਤ ਕਰਨ ਲੱਗ ਗਏ ਆ ਕਿ ਸਿੱਖ ਕੌਮ ਬਹੁਤ ਮੰਨ ਕੇ ਚੱਲੋ ਕਿ ਇਹਨੂੰ ਵਧੀਆ ਨਾ ਸਮਝਦੇ ਹੋਏ, ਤੇ ਇਹੀ ਹੈ ਜੀ ਬਸ। ਬਾਕੀ
ਕਿਸਾਨੀ ਨੂੰ ਲੈ ਕੇ ਕੋਈ ਗੱਲਬਾਤ ਹੋਵੇ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਕਿਸਾਨੀ ਦੇ ਹੋਏ ਆ, ਤੁਸੀਂ ਦੇਖਿਆ ਸ਼ੰਭੂ ਬਾਰਡਰ ਜਿਹੜੇ ਹਾਲਾਤ ਬਣੇ, ਲੋਕਾਂ ਨੇ ਸਾਰਿਆਂ ਨੇ ਦੇਖਿਆ, ਕਹਿਣ ਦੀ ਜ਼ਰੂਰਤ ਨਹੀਂ ਹੈ। ਜਗਜੀਤ ਸਿੰਘ ਡੱਲੇਵਾਲ ਪ੍ਰਾਈਵੇਟ ਹਸਪਤਾਲ ਦੇ ਵਿੱਚ ਪਏ ਹੋਏ ਨੇ, ਬਾਕੀ ਕੁਝ ਤਾਂ ਕਿਸਾਨ ਪਤਾ ਨਹੀਂ ਹੈ ਕਿੱਥੇ ਨੇ। ਕੀ ਲੱਗਦਾ ਤੁਹਾਨੂੰ ਉਹ ਗੱਲਾਂ ਬਾਤਾਂ ਉੱਤੇ ਹੋਣਗੀਆਂ? ਕੀ ਲੱਗਦਾ ਮਸਲੇ ਦਾ ਕੋਈ ਹੱਲ ਹੋਵੇਗਾ?
ਦੇਖੋ ਜੀ, ਜੋ ਕਿਸਾਨਾਂ ਦਾ ਮੁੱਦਾ ਹੈ, ਇਹ ਬੀਜੇਪੀ ਸਰਕਾਰ ਔਰ ਝਾੜੂ ਦੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਵਾਲੀ ਦੋਵੇਂ ਮਿਲ ਕੇ ਕਿਸਾਨਾਂ ਨੂੰ ਹਰਾਸਮੈਂਟ ਕਰ ਰਹੇ ਨੇ। ਇਹਨਾਂ ਦਾ ਮਸਲਾ ਤਾਂ ਇੱਕ ਹੀ ਹੈ, ਹੁਣ ਹੱਲ ਤਾਂ ਹੋਏਗਾ ਜੇ ਵਧੀਆ ਸੋਚ ਵਾਲੇ ਬੰਦੇ ਆਉਣਗੇ। Akali Dal Waris Punjab De ਜੇ ਇੰਨੀ ਬਹੁਮਤ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾ ਰਹੇ ਨੇ ਤਾਂ ਮਸਲੇ ਸਾਰੇ ਹੱਲ ਹੋਣਗੇ। ਪਹਿਲ ਦੇ ਆਧਾਰ ਤੇ ਕਿਸਾਨੀ ਦਾ ਹੋਏਗਾ, ਦੂਜੇ ਆਧਾਰ ਤੇ ਜਿਹੜੇ ਸਾਡੇ ਬੱਚੇ ਬਾਹਰ ਹਿਜਰਤ ਕਰ ਰਹੇ ਨੇ ਉਹਨਾਂ ਰੋਕ ਕੇ ਇੱਥੇ ਰੁਜ਼ਗਾਰ ਦਿੱਤਾ ਜਾਏਗਾ, ਨਸ਼ਿਆਂ ਤੋਂ ਦੂਰ ਰੱਖਿਆ ਜਾਏਗਾ।
ਅੱਛਾ, ਉਹ ਵੇਵ ਨਜ਼ਰ ਨਹੀਂ ਆ ਰਹੀ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਹਿਲਾਂ ਵਾਲੀ ਵੇਵ ਨਜ਼ਰ ਆਈ ਸੀ। ਤੁਸੀਂ ਦੇਖਿਆ ਲੋਕ ਤੜਾ ਤੜ ਜੁੜ ਰਹੇ ਸੀ, ਲੋਕਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਸੀ। ਤੇ ਅੱਜ ਜਿਹੜਾ ਸਮਾਂ ਦੀ ਗੱਲ ਕੀਤੀ ਜਾਵੇ, ਅੱਜ ਲੋਕਾਂ ਨੂੰ ਕਹਿਣਾ ਪੈਂਦਾ ਵੀ ਅੰਮ੍ਰਿਤਪਾਲ ਸਿੰਘ ਦੇ ਪ੍ਰੋਗਰਾਮ ਤੇ ਚੱਲੋ ਜਾਂ ਹੋਰ ਐਮਪੀ ਸਾਹਿਬਾਨ ਆਏ ਨੇ ਤਾਂ ਉੱਥੇ ਚੱਲੋ। ਇਹ ਸਮਾਂ ਕਿਉਂ ਬਣ ਰਿਹਾ ਇਦਾਂ ਦਾ?
ਇਹ ਦੇਖੋ ਜੀ, ਆਪ ਸਭ ਨੇ ਦੇਖਿਆ ਹੋਣਾ, ਇੱਕ ਸੋਸ਼ਲ ਮੀਡੀਆ ਦੇ ਉੱਤੇ ਸਟਾਰ ਹੀ ਸੀਗਾ ਭਗਵੰਤ ਸਿੰਘ ਬਾਜੇ ਕੇ, ਉਹ ਲੋਕਾਂ ਦਾ ਮਨੋਰੰਜਨ ਕਰਦਾ ਸੀਗਾ ਤਾਂ ਵਧੀਆ ਉਹ ਸੀਗਾ। ਉਹ ਜੇ ਅੰਮ੍ਰਿਤ ਛਕ ਕੇ ਸਹੀ ਲਾਈਨ ਤੇ ਆ ਗਿਆ, ਉਹਨੇ ਦਾੜੀ ਕੇਸ ਰੱਖ ਲਏ ਨੇ, ਉਹਨਾਂ ਬੰਦੇ ਤੇ ਐਨਐਸਏ ਲਾਤੀ ਹੈ ਤਾਂ ਆਮ ਬੰਦਾ ਤਾਂ ਡਰੂਗਾ ਨਾ। ਇਹ ਤੇ ਮੀਡੀਆ ਤੱਕ ਆਜ਼ਾਦ ਨਹੀਂ ਹੈਗਾ, ਉਹਦੇ ਬੰਦੇ ਡਰਨਗੇ, ਇਹ ਡਰਾਇਆ ਜਾਂਦਾ। ਪਰ ਨਹੀਂ, ਪੰਜਾਬ ਦੇ ਲੋਕ ਸਮਝ ਚੁੱਕੇ ਆ, ਆਉਣ ਵਾਲਾ ਜਿਹੜਾ ਸਮਾਂ ਹੈ Akali Dal Waris Punjab De ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਉਣਗੇ ਜੀ।
ਕੀ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ ਖਾਸ ਤੌਰ ਤੇ?
ਜਾਂਦੇ ਅਸੀਂ ਇਹ ਕਹਿਣਾ ਚਾਹੁੰਦੇ ਆ, ਅਸੀਂ Halqa Sanour ਦੇ ਸਾਰੇ ਹੀ ਭਰਾਵਾਂ ਨੂੰ, ਭੈਣਾਂ ਨੂੰ ਔਰ ਨੌਜਵਾਨ ਭਰਾਵਾਂ ਨੂੰ ਅਪੀਲ ਕਰਦੇ ਹਾਂ ਵੀ ਜੋ ਸਾਡੇ ਲਈ ਲੜੇ ਆ, ਆਓ ਅੱਜ ਅਸੀਂ ਉਹਨਾਂ ਦੇ ਵਿਚਾਰ ਤੇ ਉਹਨਾਂ ਦੀ ਸੋਚ ਤੇ ਚੱਲੀਏ ਔਰ ਕੱਲ 27 ਮਾਰਚ ਦਿਨ ਵੀਰਵਾਰ ਰਾਜਸ਼ੇਰ ਪੈਲਸ ਦੁੱਧਨ ਦੇ ਵਿੱਚ ਪਹੁੰਚ ਕੇ ਅਸੀਂ ਸੀਨੀਅਰ ਲੀਡਰਸ਼ਿਪ ਦੇ ਵਿਚਾਰ ਸੁਣੀਏ ਔਰ ਆਪਣੇ ਸੁਝਾਅ ਦਈਏ ਵੀ ਪੰਥ ਔਰ ਕੌਮ ਨੂੰ ਸਹੀ ਰਸਤੇ ਤੇ ਏਕਤਾ ਨਾਲ ਕਿਵੇਂ ਲਿਆਂਦਾ ਜਾ ਸਕਦਾ।
ਸੋ ਬਿਲਕੁਲ ਲੋਕਾਂ ਨੂੰ ਜਿਹੜੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਕੱਲ ਵਾਰਸ ਪੰਜਾਬ ਜਥੇਬੰਦੀ ਵੱਲੋਂ ਪ੍ਰੋਗਰਾਮ ਲਿਖਿਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਕੀ ਵਿਚਾਰ ਹੋਣਗੇ, ਕੀ ਚਰਚਾ ਹੋਵੇਗੀ, ਕੀ ਗੋਸ਼ਟੀ ਹੋਵੇਗੀ, ਉਹ ਵੀ ਅਸੀਂ ਤੁਹਾਨੂੰ ਦੁਬਾਰਾ ਮੁੜ ਜਿਹੜਾ ਚੜ੍ਹਦੀ ਕਲਾ ਟਾਈਮ ਟੀਵੀ ਤੇ ਪੂਰੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us.
Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.